Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਇਲਾ ਵਾਹਦ ਪੁਰ, ਜਿੱਥੇ ਸਕੂਲ ਦੇ ਵਿੱਚ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਧੀਆਂ ਦੀ ਲੋਹੜੀ ਪਾਈ ਗਈ ਹੈ। ਤੁਸੀਂ ਦੇਖ ਰਹੇ ਹੋ ਪਿੰਡ ਦਾ ਮਾਹੌਲ ਕਿਵੇਂ ਖੁਸ਼ੀਆਂ ਭਰਿਆ ਆ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਦੀ ਪੇਸ਼ਕਸ਼, ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਇਹਨਾਂ ਦੇ ਵੱਲੋਂ ਜਿਹੜਾ ਲੋਹੜੀ ਦਾ ਧੂਣਾ ਵੀ ਲਗਾਇਆ ਗਿਆ ਆ। ਤੁਸੀਂ ਦੇਖ ਰਹੇ ਹੋ ਬੇਟੀਆਂ ਜਿਹੜੀਆਂ, ਜਿਨ੍ਹਾਂ ਦੀ ਲੋਹੜੀ ਪਾਈ ਗਈ ਆ, ਅੱਜ ਉਹ ਆਪਣੇ ਮਾਤਾਵਾਂ ਦੀ ਗੋਦ ਵਿੱਚ। ਤੁਸੀਂ ਦੇਖ ਰਹੇ ਹੋ ਇਹ ਬੱਚੀਆਂ ਛੋਟੀਆਂ, ਜਿਨ੍ਹਾਂ ਦੀ ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਜਿਹੜੀ ਲੋਹੜੀ ਪਾਈ ਗਈ ਹੈ। ਇਹਨਾਂ ਦੇ ਮਾਤਾ ਦੇ ਨਾਲ ਵੀ ਗੱਲ ਕਰਾਂਗੇ ਵੀ ਇਹ ਕੀ ਮਹਿਸੂਸ ਕਰਦੇ ਨੇ।
ਬਹੁਤ ਵਧੀਆ ਲੱਗਦਾ।
ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜਿਹੜਾ ਬੱਚੀਆਂ ਦਾ ਇੰਨਾ ਸਨਮਾਨ।
ਅੱਜ ਬੱਚਿਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ, ਸ਼ਾਇਦ ਤੁਹਾਡੇ ਪਿੰਡ ਨਹੀਂ ਪਾਈ ਜਾਂਦੀ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੈ, ਸਾਡੀ ਬੇਟੀਆਂ ਦਾ ਇੰਨਾ ਸਨਮਾਨ ਕੀਤਾ। ਅਸੀਂ ਪਿੰਡ ਦੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਜੀ,
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਹਾਂਜੀ, ਇਸੇ ਤਰ੍ਹਾਂ ਸਾਰੀ ਕੁੜੀਆਂ ਦੀ ਲੋਹੜੀ ਪਾਉਣੀ ਚਾਹੀਦੀ ਹੈ।
ਅੱਜ ਪਿੰਡ ਮੋਇਲਾ ਵਾਹਦ ਪੁਰ ਵਿੱਚ ਧੀਆਂ ਦੀ ਲੋਹੜੀ ਦਾ ਆਯੋਜਨ ਕੀਤਾ ਗਿਆ। ਇਹ ਸਾਡਾ ਅੱਠਵਾਂ ਆਯੋਜਨ ਸੀ ਤੇ ਬਹੁਤ ਹੀ ਸਕਸੈਸਫੁਲ ਆਯੋਜਨ ਰਿਹਾ। ਅਸੀਂ ਸਾਰੀਆਂ ਬੀਬੀਆਂ ਨੂੰ ਮੈਂ ਬੇਨਤੀ ਕਰਾਂਗਾ ਮੀਡੀਆ ਰਾਹੀਂ, ਆਪਣੀ ਧੀਆਂ ਦੀ ਲੋਹੜੀ ਭਾਵੇਂ 5 ਕਿਲੋ ਮੂੰਗਫਲੀ ਲੈ ਕੇ ਵੰਡੋ, ਧੀਆਂ ਦੀ ਲੋਹੜੀ ਜ਼ਰੂਰ ਪਾਓ। ਧੀਆਂ ਦੇ ਨਾਲ ਹੀ ਸਮਾਜ ਚੱਲਦਾ ਹੈ, ਧੀਆਂ ਹੀ ਇੱਕ ਸਮਾਜ ਦਾ ਸਿਰਜਣ ਕਰਦੀਆਂ ਹਨ। ਅਸੀਂ ਤਾਂ ਇਹਦੇ ਆਪਣੇ ਸਾਰੇ ਮੈਂਬਰਾਂ ਦਾ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਬੜਾ ਸਹਿਯੋਗ ਦਿੱਤਾ। ਸਾਡੀ ਸੋਚ ਤੋਂ ਵੱਧ ਗੈਦਰਿੰਗ ਹੋ ਗਈ। ਬਹੁਤ ਬਹੁਤ ਸ਼ੁਕਰੀਆ।
ਇਹ ਸਨ ਸਤੀਸ਼ ਕੁਮਾਰ ਸੋਨੀ ਜੀ। ਤੁਸੀਂ ਦੇਖ ਰਹੇ ਹੋ ਪਿੰਡ ਦੇ ਵਿੱਚ ਕਿਵੇਂ ਇੱਕ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਆ। ਸਾਰੇ ਬੜੀ ਖੁਸ਼ੀ ਦੇ ਮਹਿਸੂਸ ਕਰ ਰਹੇ ਨੇ। ਸਰਪੰਚ ਸਾਹਿਬ ਵੀ ਸਾਰੇ, ਸਾਰੀ ਗ੍ਰਾਮ ਪੰਚਾਇਤ ਜਿਹੜੀ ਇੱਥੇ ਪਹੁੰਚੀ ਆ, ਸੁਸਾਇਟੀ, ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦਿੱਤਾ। ਸੋ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਸਕੂਲ ਦਾ ਜਿਹੜਾ ਵਿਹੜਾ ਸਾਰਾ ਖਚਾਖਚ ਭਰਿਆ ਹੋਇਆ। ਮੇਰੇ ਸੱਜੇ ਖੱਬੇ ਦੋਨੋਂ ਪਿੰਡਾਂ ਦੇ ਸਰਪੰਚ ਮੋਲਾ ਤੇ ਵਾਹਦਪੁਰ ਦੇ, ਸਾਰੀ ਪੰਚਾਇਤ ਇੱਥੇ ਸ਼ਾਮਲ ਹੈ। ਬੀਬੀਆਂ ਭੈਣਾਂ ਆਈਆਂ ਨੇ, ਰੌਣਕਾਂ ਲੱਗੀਆਂ ਨੇ। ਸੋ ਇਦਾਂ ਦੇ ਉਪਰਾਲੇ ਆਦਰਸ਼ ਸੋਸ਼ਲ ਸੁਸਾਇਟੀ ਤੇ ਹੋਰ ਸੁਸਾਇਟੀਆਂ ਜਿਹੜੀਆਂ ਵੀ ਸੋਸ਼ਲ ਵਰਕ ਕਰਦੀਆਂ ਨੇ, ਉਹਨਾਂ ਨੂੰ ਕਰਦੇ ਰਹਿਣੇ ਚਾਹੀਦੇ ਆ। ਪ੍ਰੈਸ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ। ਸਰਗਰਮੀਆਂ ਨਵਾਂਸ਼ਹਿਰ ਦਾ ਚੈਨਲ ਸਾਡੇ ਨਗਰ ਚ ਆਇਆ, ਅਸੀਂ ਉਹਨਾਂ ਨੂੰ ਜੀ ਆਇਆਂ ਤੇ ਧੰਨਵਾਦ ਵੀ ਆਖਦੇ ਹਾਂ।
ਬਹੁਤ ਅੱਛਾ ਲੱਗਾ। ਲੜਕੀਆਂ ਦੀ ਲੋਹੜੀ ਪਾਈ ਗਈ ਆ, ਬਹੁਤ ਹੀ ਵਧੀਆ ਲੱਗਿਆ, ਤਾਂ ਕਿ ਲੜਕਿਆਂ ਦੇ ਬਰਾਬਰ ਲੜਕੀਆਂ ਨੂੰ ਰੱਖਿਆ ਗਿਆ। ਮੈਂ ਇਹੀ ਵਿਸ਼ ਕਰਦੀ ਹਾਂ ਕਿ ਲੜਕੀਆਂ ਸਭ ਤੋਂ ਉੱਪਰ ਹੋਣ ਔਰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਸਾਰਿਆਂ ਨੂੰ।
ਅੱਜ ਮੋਲਾ ਵਾਹਦਪੁਰ ਪਿੰਡ ਵਿੱਚ ਵੈਲਫੇਅਰ ਸੁਸਾਇਟੀ ਦੁਆਰਾ, ਆਦਰਸ਼ ਵੈਲਫੇਅਰ ਸੁਸਾਇਟੀ ਦੁਆਰਾ ਪ੍ਰੋਗਰਾਮ, ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਤੇ ਇਹਦੇ ਵਿੱਚ ਪੰਚਾਇਤ ਨੇ ਬਹੁਤ ਸਾਨੂੰ ਕੋਆਪਰੇਸ਼ਨ ਦਿੱਤਾ ਤੇ ਬਾਕੀ ਸਤੀਸ਼ ਕੁਮਾਰ ਸੋਨੀ ਜੀ ਪ੍ਰਧਾਨ ਹੈ ਜੋ ਹਮਾਰੇ ਸਾਡੇ, ਇਹਨਾਂ ਨੇ ਵੀ ਬਹੁਤ ਵਧੀਆ ਮਤਲਬ ਦੱਸਿਆ ਕਿ ਧੀਆਂ ਬਚਾਓ ਤੇ ਰੁੱਖ ਲਗਾਓ ਤੇ ਬਾਕੀ ਧੀਆਂ ਜਿਹੜੀਆਂ ਇਹਨਾਂ ਨੂੰ ਮਤਲਬ ਬਰਾਬਰ ਦੇ ਅਧਿਕਾਰ ਦਿੱਤੇ ਜਾਣ ਤੇ ਇਹਨਾਂ ਨੂੰ ਬਣਦਾ ਸਨਮਾਨ ਦਿੱਤਾ ਜਾਵੇ। ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ ਕਾਫੀ ਪਿੰਡ ਦੇ ਲੋਕ ਆਏ, ਸਾਰਿਆਂ ਨੇ ਵਧੀਆ ਮਤਲਬ ਇੰਟਰਸਟ ਦਿਖਾਇਆ। ਬਾਈ ਇਤਨਾ ਹੀ ਕਹੂੰਗਾ।
ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ। ਸਾਡੇ ਨਾਲ ਜੁੜੇ ਨੇ ਡਾਕਟਰ ਰਵਿੰਦਰ ਕੁਮਾਰ ਜੀ, ਇਹਨਾਂ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਸੰਬੰਧੀ ਗੱਲ ਕਰਾਂਗੇ ਜੀ।
ਅੱਜ ਧੀਆਂ ਦੀ ਲੋਹੜੀ ਦਾ ਸਮਾਗਮ ਹੋਇਆ, ਬਹੁਤ ਵਧੀਆ ਪ੍ਰਬੰਧ। ਸਾਡੇ ਡਾਕਟਰ ਸਰਦਾਰ ਜਸਵਿੰਦਰ ਸਿੰਘ ਸਰਪੰਚ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਇਹ ਛੋਟਾ ਛੋਟਾ ਕਰਦੇ ਕਰਦੇ ਸਮਾਗਮ ਬਹੁਤ ਵੱਡਾ ਇੱਕ ਮੇਲੇ ਦਾ ਰੂਪ ਧਾਰ ਗਿਆ। ਬਹੁਤ ਵਧੀਆ ਲੱਗਦਾ, ਕੋਈ ਵਧੀਆ ਉਪਰਾਲਾ ਹੁੰਦਾ ਸੁਸਾਇਟੀ ਵਾਸਤੇ। ਧੀਆਂ ਦੀ ਲੋਹੜੀ ਇਹ ਸੁਣਨ ਵਿੱਚ ਅੱਗੇ ਕਹਿੰਦੇ ਹੁੰਦੇ ਸੀਗੇ ਮੁੰਡਿਆਂ ਦੀ ਲੋਹੜੀ ਪਾਉਣੀ ਆ, ਸੁਣਨ ਵਿੱਚ ਇਹ ਬਹੁਤ ਵਧੀਆ ਲੱਗਦਾ ਕਿ ਧੀਆਂ ਦੀ ਲੋਹੜੀ ਪਾਉਣੀ ਆ। ਮੈਂ ਸਭ ਨੂੰ ਅਪੀਲ ਕਰਾਂਗਾ ਕਿ ਜਿੱਥੇ ਬੇਟਿਆਂ ਦੀ ਲੋਹੜੀ ਪਾਉਣੀ ਆ ਜੀ ਸਦਕੇ ਧੀਆਂ ਦੀ ਲੋਹੜੀ ਪਾਓ, ਕਿਉਂਕਿ ਧੀਆਂ ਤੋਂ ਬਿਨਾਂ ਸਾਡਾ ਸਮਾਜ ਅਧੂਰਾ ਹੈ। ਸਾਡੇ ਸਮਾਜ ਦੀ 50% ਆਬਾਦੀ ਜਿਹੜੀ ਆ ਉਹ ਧੀਆਂ ਨਾਲ ਜੁੜੀ ਹੋਈ ਆ। ਸਾਨੂੰ ਸਭ ਨੂੰ ਚਾਹੀਦਾ ਕਿ ਧੀਆਂ ਦਾ ਮਾਣ ਸਤਿਕਾਰ ਪੁੱਤਾਂ ਨਾਲੋਂ ਵੀ ਵਧੀਆ ਕੀਤਾ ਜਾਵੇ। ਦੋ ਲਫ਼ਜ਼ ਕਹਿੰਦਾ ਹੋਇਆ, thank you.
ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਮੋਲਾ ਵਿਖੇ, ਮੋਲਾ ਵਾਹਦ ਪੁਰ ਵਿਖੇ, ਗੜ੍ਹਸ਼ੰਕਰ ਤਹਿਸੀਲ ਦੇ ਵਿੱਚ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ, ਪੰਜਾਬ ਵੱਲੋਂ ਇੱਥੇ ਧੀਆਂ ਦੀ ਲੋਹੜੀ ਪਾਈ ਗਈ ਹੈ। ਅੱਜ ਤਰੀਕ 12/1/2025 ਨੂੰ ਤੇ ਸਾਡੇ ਪ੍ਰਧਾਨ ਜੀ ਸਤੀਸ਼ ਕੁਮਾਰ ਸੋਨੀ ਜੀ, ਉਹਨਾਂ ਵੱਲੋਂ ਤੇ ਨਵਾਂਸ਼ਹਿਰ ਦੇ ਸਾਡੇ ਪ੍ਰੈਜ਼ੀਡੈਂਟ ਸੁਸਾਇਟੀ ਦੇ ਬਾਲਚੰਦ ਅਰੋੜਾ ਜੀ ਤੇ ਮੈਡਮ ਮਲਕੀਤ ਜੰਡੀ ਜੀ ਸਕੱਤਰ ਨਵਾਂਸ਼ਹਿਰ ਤੇ ਮੈਂ ਵਾਈਸ ਪ੍ਰੈਜ਼ੀਡੈਂਟ ਸੁਸਾਇਟੀ ਤੋਂ ਨਵਾਂਸ਼ਹਿਰ ਤੋਂ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਾਹਦ ਪੁਰ ਪਿੰਡ ਚੁਣਿਆ, ਜਿੱਥੇ ਸਮੂਹ ਪਿੰਡ ਦੇ ਸਹਿਯੋਗ ਦੇ ਨਾਲ, ਸਾਡੀ ਸੁਸਾਇਟੀ ਦੇ ਨਾਲ ਰਲ ਕੇ ਅਸੀਂ ਲਗਭਗ 25 ਤੋਂ 30 ਕੁੜੀਆਂ ਦੀ ਲੋਹੜੀ ਅੱਜ ਪਾਈ ਗਈ ਹੈ ਇਸ ਪਿੰਡ ਦੇ ਵਿੱਚ। ਤੇ ਮੈਂ ਇਸ ਪਿੰਡ ਨੂੰ ਤੇ ਸੁਸਾਇਟੀ ਨੂੰ ਵਧਾਈ ਦਿੰਦਾ ਹਾਂ ਕਿ ਆਉਂਦੇ ਹੋਏ ਦਿਨਾਂ 'ਚ ਵੀ ਅਸੀਂ ਇਸੇ ਉਪਰਾਲੇ ਕਰਦੇ ਰਹਾਂਗੇ। ਧੰਨਵਾਦ।
ਹਾਂਜੀ, ਮੈਂ ਸਰਪੰਚ ਪਿੰਡ ਵਾਹਦ ਪੁਰ ਤੋਂ ਜਸਵਿੰਦਰ ਸਿੰਘ। ਅੱਜ ਅਸੀਂ ਇਹ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਜੋ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਿੰਡ ਦੇ ਵਿੱਚ ਇਕੱਠ ਕੀਤਾ ਸੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਧੀਆਂ ਦੀ ਲੋਹੜੀ ਪਾਈ ਗਈ ਹੈ, ਧੀਆਂ ਨੂੰ ਸਨਮਾਨ ਦਿੱਤਾ ਗਿਆ, ਧੀਆਂ ਦਾ ਮਾਣ ਕੀਤਾ ਗਿਆ ਤੇ ਅਸੀਂ ਵਧਾਈ ਦਿੰਦੇ ਹਾਂ ਉਹਨਾਂ ਮਾਵਾਂ ਨੂੰ ਜਿਨ੍ਹਾਂ ਮਾਵਾਂ ਦੀਆਂ ਕੁੱਖ ਦੇ ਵਿੱਚੋਂ ਉਹਨਾਂ ਧੀਆਂ ਨੇ ਜਨਮ ਲਿਆ। ਮੈਂ ਅੱਗੇ ਤੋਂ ਵੀ ਅਪੀਲ ਕਰਦਾ ਕਿ ਭਾਈ ਧੀਆਂ ਨੂੰ ਮਾਰੋ ਨਾ, ਧੀਆਂ ਇਹ ਧੰਨ ਨੇ ਸਾਡੇ ਦੇਸ਼ ਦਾ। ਧੀਆਂ ਹੋਣਗੀਆਂ ਤੇ ਅਸੀਂ ਜੰਮਾਂਗੇ। ਮੁੰਡੇ ਕਿੱਥੋਂ ਜੰਮਣਗੇ? ਧੀਆਂ ਤੋਂ ਹੀ ਜੰਮਣਗੇ। ਜੇ ਧੀਆਂ ਨਹੀਂ ਰਹਿਣਗੀਆਂ ਤੇ ਮੁੰਡੇ ਨਹੀਂ ਰਹਿਣਗੇ। ਨੂੰਹਾਂ ਸਾਰੇ ਭਾਲਦੇ ਆ, ਧੀ ਨੂੰ ਕੋਈ ਐਕਸੈਪਟ ਨਹੀਂ ਕਰਦਾ। ਮੈਂ ਕਹਿੰਦਾ ਧੀ ਨੂੰ ਵੀ ਉਨਾ ਹੀ ਪਿਆਰ ਕਰੋ ਜਿੰਨਾ ਤੁਸੀਂ ਆਪਣੇ ਬੱਚੇ ਨੂੰ, ਬੇਟੇ ਨੂੰ ਪਿਆਰ ਕਰਦੇ ਆ, ਉਹਦੇ ਨਾਲੋਂ ਵੀ ਵੱਧ ਕੇ ਪਿਆਰ ਕਰੋ, ਉਹਨਾਂ ਦਾ ਸਤਿਕਾਰ ਕਰੋ। ਧੀਆਂ ਬਚਾਓ, ਰੁੱਖ ਲਗਾਓ, ਮੈਂ ਇਹੀ ਕਹਿੰਦਾ ਪਾਣੀ ਬਚਾਓ। ਇਹ ਮੁਹਿੰਮ ਨੂੰ ਪੂਰੀ ਤਰ੍ਹਾਂ ਤੁਸੀਂ ਹੱਲਾਸ਼ੇਰੀ ਦਿਓ। ਮੈਂ ਇਕੱਲੇ ਇਕੱਲੇ ਪੰਜਾਬ ਦੇ ਬੱਚੇ ਬੱਚੇ ਨੂੰ ਅਪੀਲ ਕਰਦਾ ਕਿ ਪਾਣੀ ਬਚਾਓ, ਰੁੱਖ ਲਗਾਓ ਤੇ ਧੀਆਂ ਨੂੰ ਬਚਾਓ। ਧੀਆਂ ਦੀ ਲੋਹੜੀ ਪਾਓ, ਜਿੱਦਾਂ ਮੁੰਡਿਆਂ ਦੀਆਂ ਲੋਹੜੀਆਂ ਪਾਉਂਦੇ, ਇੱਦਾਂ ਧੀਆਂ ਦੀ ਲੋਹੜੀ ਵੀ ਪਾਓ, ਤਾਂ ਕਿ ਉਹਨਾਂ ਮਾਵਾਂ ਨੂੰ ਵੀ ਮਾਣ ਹੋਵੇ ਕਿ ਮੇਰੀ ਕੁੱਖ ਚੋਂ ਜਨਮੀ ਧੀ ਦੀ ਅੱਜ ਲੋਹੜੀ ਪੈ ਰਹੀ, ਅੱਜ ਲੋਹੜੀ ਪਾਈ ਆ। ਬਹੁਤ ਹੀ ਮਾਣ ਵਾਲੀ ਗੱਲ ਹੈ। ਅਸੀਂ ਸਾਰੇ ਨਗਰ ਨੇ ਰਲ ਮਿਲ ਕੇ ਉਪਰਾਲਾ ਕੀਤਾ, ਸੁਸਾਇਟੀ ਦਾ ਸਾਥ ਦੇ ਕੇ ਇੱਥੇ ਅਸੀਂ ਲੋਹੜੀ ਦਾ ਪ੍ਰੋਗਰਾਮ ਰੱਖਿਆ, 21 ਧੀਆਂ ਦੀ ਲੋਹੜੀ ਪਾਈ, ਸਨਮਾਨ ਦਿੱਤੇ, ਮਾਣ ਦਿੱਤਾ। ਸਾਡੇ ਲਈ ਵੀ ਨਗਰ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਨੂੰ ਉਹਨਾਂ ਨੇ ਚੁਣਿਆ ਤੇ ਅਸੀਂ ਉਹਨਾਂ ਦਾ ਪੂਰਾ ਸਾਥ ਦਿੱਤਾ। ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਭਾਈ ਇਸੇ ਤਰ੍ਹਾਂ ਪਿੰਡ ਪਿੰਡ, ਘਰ ਘਰ ਧੀਆਂ ਦੀ ਲੋਹੜੀ ਪਾਈ ਜਾਵੇ, ਧੀਆਂ ਨੂੰ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦਾ ਮਾਣ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸਾਡੀ ਜੀ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਦੀ 8ਵੀਂ ਲੋਹੜੀ ਹੈ ਜੀ।
ਅਸੀਂ ਪਿਛਲੇ 8 ਸਾਲਾਂ ਤੋਂ ਲੋਹੜੀਆਂ ਬੱਚਿਆਂ ਧੀਆਂ ਦੀ ਲੋਹੜੀਆਂ ਪਾ ਰਹੇ ਹੈਗੇ ਆ। ਸਾਡਾ ਇੱਕੋ ਇੱਕ ਮੇਨ ਮੋਟਿਵ ਹੈਗਾ ਜੀ, ਧਰਤੀ ਬਚਾਓ, ਬੇਟੀ ਬਚਾਓ, ਕਿਉਂਕਿ ਬੇਟੀਆਂ ਦੀ ਗਿਣਤੀ ਵੀ ਘਟ ਰਹੀ ਹੈਗੀ ਆ ਲੇਟੈਸਟ ਹੁਣ, ਤੇ ਇੱਕ ਉਹ ਵੀ ਬਚਾਉਣੀ ਹੈਗੀ ਆ, ਕਿਉਂਕਿ ਅਸੀਂ ਕੁਦਰਤ ਨਾਲ ਜਿੱਦਾਂ ਖਿਲਵਾੜ ਕਰ ਰਹੇ ਹੈਗੇ ਆ, ਕੁਦਰਤ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਸਾਡੀ ਸੁਸਾਇਟੀ ਇਸ ਮਤਲਬ ਮਕਸਦ ਨਾਲ ਕੰਮ ਕਰ ਰਹੀ ਹੈਗੀ ਆ ਕਿ ਮਤਲਬ ਕਿ ਧੀਆਂ ਦੀ ਇੱਜ਼ਤ, ਮਾਣ, ਸਤਿਕਾਰ, ਰੁਜ਼ਗਾਰ ਪ੍ਰਾਪਤ ਹੋਣ ਤਾਂ ਕਿ ਆਪਣੇ ਪੈਰਾਂ ਤੇ ਖੜੋ ਸਕਣ। ਇਹ ਸਾਡੀ ਇਸ ਤਰ੍ਹਾਂ ਹੀ ਚੱਲਦੀ ਰਹੂਗੀ। ਅਸੀਂ ਹੋਰ ਨੇਚਰ ਬਾਰੇ ਜੀ, ਕੁਦਰਤ ਬਾਰੇ ਵੀ ਪਲਾਂਟ ਲਾ ਰਹੇ ਹੈਗੇ ਆ, ਪਲਾਂਟ ਬਚਾ ਰਹੇ ਹੈਗੇ ਆ। ਧਰਤੀ ਦਾ ਬਚਾਉਣ ਸਾਡਾ ਇੱਕ ਮੁੱਦਾ ਹੈਗਾ, ਉਹ ਵੀ ਮੁੱਦੇ ਨੂੰ ਅਸੀਂ ਅੱਗੇ ਰੱਖ ਕੇ ਪਲਾਂਟ ਲਾ ਕੇ ਤੇ ਹੋਰ ਸੁੰਦਰਤਾ ਵਿੱਚ ਵਾਧਾ ਕਰਦੇ ਹਾਂ, ਕਿਉਂਕਿ ਪਲਾਂਟ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ। ਜੇ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਰਹਾਂਗੇ ਤਾਂ ਤੁਸੀਂ ਦੇਖਿਆ ਹੈ ਜੇ ਖਿਲਵਾੜ ਕੀਤਾ ਤਾਂ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਹੈਗੇ ਆ। ਅਸੀਂ ਉਸ ਦੇ ਖਿਲਾਫ ਕੰਮ ਕਰਨ ਤੋਂ ਵੀ ਲੋਕਾਂ ਰੋਕਦੇ।
ਸ਼ੁਰੂ ਜੀ। ਅੱਜ ਪਿੰਡ ਮੋਲਾ ਵਾਹਦ ਪੁਰ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਮੋਲਾ ਵਾਹਦ ਪੁਰ ਦੇ ਵਿੱਚ ਆਦਰਸ਼ social welfare society Punjab registered ਨੇ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਜਿਹੜਾ ਉਹਦਾ ਆਯੋਜਨ ਕੀਤਾ ਸੀ ਔਰ ਉਹਦੇ ਵਿੱਚ ਬੜੀ ਖੁਸ਼ੀ ਆ ਕਿ ਪਿੰਡ ਦੇ ਸਰਪੰਚ ਸਾਹਿਬਾਨ ਨੇ, ਪਿੰਡ ਦੀ ਪੰਚਾਇਤ ਨੇ, ਪਿੰਡ ਦੇ ਬਹੁਤ ਸਾਰੇ ਜ਼ਿੰਮੇਦਾਰ ਲੋਕਾਂ ਨੇ ਤੇ ਕਮੇਟੀ ਮੈਂਬਰਸ ਨੇ ਰਲ ਕੇ ਬਹੁਤ ਹੀ ਸਫਲ ਉਪਰਾਲਾ ਜਿਹੜਾ ਇਹ ਕੀਤਾ। ਇਹਦੇ ਵਿੱਚ ਧੀਆਂ ਦੀ ਲੋਹੜੀ ਪਾਈ ਗਈ ਆ। ਇਹਦੇ ਵਿੱਚ ਦਾ ਮਕਸਦ ਪਿੱਛੇ ਇਹ ਆ ਬੇਸਿਕਲੀ ਕਿ ਲੜਕੀ ਅਤੇ ਲੜਕੇ ਬਰਾਬਰ ਆ। ਅੱਜ ਬੜੇ ਦੁੱਖ ਦੀ ਗੱਲ ਆ ਕਿ ਪਠਾਨਕੋਟ ਦੀ ਇੱਕ ਖਬਰ ਆ ਕਿ ਉੱਥੇ 1000 ਦੇ ਪਿੱਛੇ 864 ਲੜਕੀਆਂ ਰਹਿ ਗਈਆਂ, ਜਿਹੜੀ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਆ। ਇਸ ਪਾਸੇ ਸਰਕਾਰਾਂ ਨੂੰ ਤੇ ਬੜੀਆਂ ਸਮਾਜਿਕ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਆ ਤੇ ਲੋਕਾਂ 'ਚ ਜਾਗਰੂਕਤਾ ਦੀ ਲੋੜ ਆ ਕਿ ਅਗਰ ਸਮਾਜ ਵਿੱਚ ਅਸੀਂ ਸਮਾਨਤਾ ਚਾਹੁੰਦੇ ਹਾਂ, ਲੜਕੀ ਲੜਕੇ ਦੀ ਬਰਾਬਰਤਾ ਦੇ ਨਾਲ ਇਹ ਸਮਾਜ ਨੇ ਅੱਗੇ ਵਧਣਾ ਤੇ ਲੜਕੀਆਂ ਦਾ ਪ੍ਰਕਿਰਤਿਕ ਤੌਰ 'ਤੇ ਜਿਹੜਾ ਜਨਮ ਹੁੰਦਾ ਉਹਦੇ ਵਿੱਚ ਕੋਈ ਰੁਕਾਵਟ ਨਾ ਪਾਈਏ, ਕੋਈ ਭਰੂਣ ਹੱਤਿਆ ਨਾ ਹੋ ਜਾਵੇ। ਲੜਕਾ ਤੇ ਲੜਕੀ ਦੋਨਾਂ ਦੀ ਆਪਣੀ ਆਪਣੀ ਦੋਹਾਂ ਦੀ ਬਰਾਬਰ ਦੀ ਮਹੱਤਤਾ ਹੈ ਤੇ ਅਸੀਂ ਇਹਨਾਂ ਤਿਉਹਾਰਾਂ ਨੂੰ ਖੁਸ਼ੀਆਂ ਨਾਲ ਮਨਾਈਏ ਔਰ ਲੜਕੀਆਂ ਨੂੰ ਐਜੂਕੇਟ ਕਰੀਏ। ਜਿੱਥੇ ਲੜਕੀਆਂ ਦਾ ਜਨਮ ਹੋਣਾ ਇਹਨੂੰ ਰੋਕਣਾ ਨਹੀਂ ਚਾਹੀਦਾ, ਉੱਥੇ ਇਹਨਾਂ ਨੂੰ ਇਹਨਾਂ ਦਾ ਵਧੀਆ ਵਿਅਕਤੀਤਵ ਦਾ ਵਿਕਾਸ ਕਰਨਾ ਵੀ ਬੜਾ ਜ਼ਰੂਰੀ ਆ ਕਿ ਲੜਕੀਆਂ ਦੀ ਸਿੱਖਿਆ ਵਧੀਆ ਹੋਵੇ, ਇਹਨਾਂ ਦਾ ਪਾਲਣ ਪੋਸ਼ਣ ਵਧੀਆ ਹੋਵੇ ਤੇ ਸਮਾਜ ਦੇ ਉਪਯੋਗੀ ਅੰਗ ਬਣ ਸਕਣ। ਤੇ ਇਹਦੇ ਵਿੱਚ ਅੱਜ ਬੜੀਆਂ ਵਿਸ਼ੇਸ਼ ਗੱਲਾਂ ਇਹ ਵਿਚਾਰੀਆਂ ਗਈਆਂ ਕਿ ਜਿਹੜਾ ਵਾਤਾਵਰਣ ਦੀ ਖਰਾਬੀ ਹੋ ਰਹੀ ਆ, ਹਵਾ ਦੀ ਖਰਾਬੀ ਆ, ਵ੍ਰਿਕਸ਼ਾਂ ਦੀ ਘਾਟ ਆ, ਇਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਵਾਤਾਵਰਣ ਜਿਹੜਾ ਹਵਾ ਸੁੰਦਰ ਬਣ ਸਕੇ। ਇਹਦੇ ਨਾਲ ਪਾਣੀ ਦੀ ਬਹੁਤ ਬੜੀ ਘਾਟ ਹੋ ਰਹੀ ਹੈ, ਚਾਹੇ ਦੁਨੀਆ ਭਰ ਦੇ 97% ਤੇ ਪਾਣੀ ਕੰਮ ਨਹੀਂ ਆਉਂਦਾ, ਜਿਹੜਾ ਖਾਰਾ ਪਾਣੀ ਆ ਤੇ ਜਿਹੜਾ ਕੰਮ ਆਉਂਦਾ ਉਹਦੇ ਵਿੱਚੋਂ ਵੀ ਬੜੀ ਬਰਫ਼ ਜੰਮੀ ਹੋਈ ਆ, 1% ਤੋਂ ਵੀ ਘੱਟ ਪਾਣੀ ਜਿਹੜਾ ਪੀਣ ਦੇ ਕੰਮ ਆਉਂਦਾ ਆ। ਇਹਦੇ ਆਵਾਜ਼ ਦਾ ਪੋਲਿਊਸ਼ਨ, ਇਹ ਤੋਂ ਬਚਣ ਦੀ ਲੋੜ ਆ। ਅਸੀਂ ਵਾਤਾਵਰਣ ਨੂੰ ਵੀ ਸ਼ੁੱਧ ਰੱਖੀਏ, ਸਮਾਜਿਕ ਵਾਤਾਵਰਣ ਵੀ ਤੇ ਜਿਹੜਾ ਭੂਗੋਲਿਕ ਵਾਤਾਵਰਣ ਵੀ, ਇਹਨੂੰ ਬਹੁਤ ਹੀ ਸ਼ੁੱਧ ਰੱਖੀਏ। ਔਰ ਅੱਜ ਦਾ ਜਿਹੜਾ ਉਪਰਾਲਾ ਸੀ, ਇਹਦੇ ਵਿੱਚ ਬਹੁਤ ਸਾਰੇ ਮੈਂਬਰ ਸਾਹਿਬਾਨ ਨੇ ਬਹੁਤ ਹੀ ਯੋਗਦਾਨ ਪਾ ਕੇ ਇਹਨੂੰ ਬੜਾ ਸਫਲ ਬਣਾਇਆ। ਮੈਂ ਅੱਜ ਦੇ ਦਿਨ ਤੇ ਸਮੁੱਚੇ ਤੌਰ ਤੇ ਸਭ ਨੂੰ ਲੋਹੜੀ ਦੇ ਤਿਉਹਾਰ ਤੇ ਮਨਾਏ ਗਏ ਤਿਉਹਾਰ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਨਮਸਕਾਰ।
ਮੈਂ ਬਹਾਦਰ ਚੰਦ ਅਰੋੜਾ, ਹੈਲੋ, ਮੈਂ ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ, ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਮੈਂ ਅੱਜ ਲੋਹੜੀ ਦੇ ਤਿਉਹਾਰ ਤੇ ਪਿੰਡ ਮੌਲਾ ਵਿੱਚ ਹਾਜ਼ਰ ਹੋਇਆ ਔਰ ਮੈਂ ਆਪਣੀ ਸੁਸਾਇਟੀ ਨੂੰ ਬਹੁਤ ਧੰਨਵਾਦੀ ਹਾਂ ਆਪਣੀ ਸੁਸਾਇਟੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਪ੍ਰੋਗਰਾਮ ਕਰਕੇ ਆਪਣੇ ਆਦਰਸ਼ ਵੈਲਫੇਅਰ ਸੁਸਾਇਟੀ ਦਾ ਨਾਂ ਚਮਕਾਇਆ। ਔਰ ਮੈਂ ਇਸ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ ਔਰ ਇਸ ਪਿੰਡ ਦੇ ਲੋਕਾਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰਾ ਸਹਿਯੋਗ ਦੇ ਕੇ ਆਦਰਸ਼ ਵੈਲਫੇਅਰ ਸੁਸਾਇਟੀ ਦਾ ਨਾਂ ਉੱਚਾ ਕੀਤਾ ਔਰ ਸਾਨੂੰ ਪੂਰਾ ਸਹਿਯੋਗ, ਸਾਨੂੰ ਉਮੀਦ ਆ ਇਸੇ ਤਰ੍ਹਾਂ ਹੀ ਸਾਨੂੰ ਇਹ ਪਿੰਡ ਦੇ ਲੋਕ ਸਹਿਯੋਗ ਦਿੰਦੇ ਰਹਿਣ ਔਰ ਅਸੀਂ ਇਸ ਪਿੰਡ ਦੀ ਸੇਵਾ ਕਰਦੇ ਰਹੀਏ। ਜੈ ਭਾਰਤ।
ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਇਹ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸਾਡੇ ਬਹਾਦਰ ਚੰਦ ਜੀ ਅਰੋੜਾ, ਪ੍ਰਧਾਨ ਸੋਸ਼ਲ ਵੈਲਫੇਅਰ ਐਸੋਸੀਏਸ਼ਨ, ਸਮਾਜ ਸੇਵਕ, ਬਹੁਤ ਆਪਣੇ ਸੇਵਾ ਦੇ ਨਾਲ, ਬਹੁਤ ਆਪਣੇ ਕਰ ਕਰਮਾਂ ਨਾਲ ਬਹੁਤ ਜ਼ਿਆਦਾ ਸੇਵਾ ਕਰ ਰਹੇ ਹਨ। ਇਸ ਕਰਕੇ ਧੀਆਂ ਦੀ ਲੋਹੜੀ ਕੋਈ ਕੋਈ ਪਾਉਂਦਾ ਹੈ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਇਹਨਾਂ ਦਾ ਸਲੋਗਨ ਹੈ, ਬਹਾਦਰ ਚੰਦ ਅਰੋੜਾ ਜੀ ਦਾ ਸਲੋਗਨ ਹੈ ਕਿ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਧੀਆਂ ਹੀ ਸਾਰੇ ਸਮਾਜ ਦੀਆਂ ਹਨ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਹੈ, "ਜਾ ਕੋ ਮੰਦਾ ਆਖੀਐ ਜਿਨ ਜੰਮੇ ਸਾਰੇ।" ਇਸ ਕਰਕੇ ਸਾਨੂੰ ਨਾ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਧੀਆਂ ਦਾ ਮਾਣ ਕਰਨਾ ਚਾਹੀਦਾ। ਅਸੀਂ ਧੀਆਂ ਦੀ ਬਦੌਲਤ ਹੀ ਹਾਂ, ਸਭ ਕੁਝ ਅਸੀਂ ਧੀਆਂ ਦੀ ਬਦੌਲਤ ਹਾਂ। ਧੰਨਵਾਦ।
ਆ ਗਿਆ ਕੀ ਸੱਪ ਤੱਕ ਉਹ ਮਾਰਨ ਨਹੀਂ ਦਿੰਦਾ। ਹੁਣ ਇਸ ਵੇਲੇ ਇੱਥੇ ਹੈ ਨਹੀਂ ਗਾ, ਉਹਨਾਂ ਜਾਨਵਰਾਂ ਕਰਕੇ ਉਹ ਘਰ ਚਲੇ ਗਿਆ, ਕਿਉਂਕਿ ਕੁੱਤੇ ਲੜ ਪੈਂਦੇ ਆ, ਲੜਦੇ ਆ, ਫਿਰ ਉਹ ਛਡਾਣੇ ਪੈਂਦੇ ਆ। ਬੇਟਾ ਆ ਸਾਡਾ, ਇੱਥੇ ਆਇਆ ਸੀ ਪਹਿਲਾਂ। ਤਾਂ ਪਿੰਡ ਵਾਲਿਆਂ ਨੂੰ ਵੈਸੇ ਪਤਾ ਹੈ, ਗੱਲ ਕਰਨੀ ਚਾਹੀਦੀ ਹੈ। ਮੈਨੂੰ ਮਾਈਕ ਤਾਂ ਫੜਨਾ ਪਿਆ ਕਿ ਕਿਸੇ ਨੇ ਗੱਲ ਨਹੀਂ ਕੀਤੀ। ਬੇਟੀ ਨੇ ਸ਼ੁਰੂ ਕੀਤਾ ਸੀ, ਹੁਣ ਇਹ ਕਾਲਜ ਜਾਂਦੀ ਹੈ ਅਤੇ ਹੁਣ ਸਾਡੀ ਮਾਂ ਪੁੱਤਾਂ ਦੀ ਜਾਂ ਇਹਨਾਂ ਦੇ ਪਾਪਾ ਦੀ। ਅਤੇ ਦਰੱਖਤ, ਫਰੂਟ ਵੀ ਦੂਜੇ, ਸਾਡਾ ਆਲਾ ਦੁਆਲਾ ਜੰਗਲ ਬਣਿਆ ਆ, ਅਸੀਂ ਦਰੱਖਤ ਬਹੁਤ ਲਾਏ ਆ। ਇਸ ਕਰਕੇ ਸਾਰਿਆਂ ਨੂੰ ਕਹਿੰਦੇ ਆ ਵੀ ਦਰੱਖਤ ਵੀ ਲਾਓ। ਧੀਆਂ, ਧੀਆਂ, ਇਸ ਧੀ ਦਾ ਸ਼ਾਇਦ ਸਾਰਿਆਂ ਨੂੰ ਪਤਾ ਆ ਵੀ ਪਰਮਾਤਮਾ ਦੀ ਬੜੀ ਕਿਰਪਾ ਆ। ਮਾਵਾਂ ਨੂੰ ਮੈਂ ਕਹਿੰਦੀ ਹਾਂ, 18-20 ਸਾਲ ਤੱਕ ਰਾਖੀ ਕਰਨੀ ਪਈ। ਮੈਂ ਪਰਛਾਵੇਂ ਵਾਂਗੂ ਨਾਲ ਰਹੀ। ਮੈਂ ਮਾਣ ਨਹੀਂ ਕਰਦੀ, ਗੁਰੂ 'ਤੇ ਮਾਣ ਕਰਦੀ ਹਾਂ, ਕਿਉਂਕਿ ਮਾਵਾਂ ਨੂੰ ਇਹ ਨਹੀਂ ਵੀ ਜੇ ਕੋਈ ਪਾਸਿਓਂ ਤੁਹਾਨੂੰ ਦੱਸਦਾ ਤੇ ਉਹਦੇ 'ਤੇ ਗੁੱਸਾ ਕਰੋ, ਉਹਦੇ 'ਤੇ ਅਮਲ ਕਰੋ ਕਿ ਸਾਡੀ ਧੀ ਕੋਈ ਗਲਤੀ ਨਾ ਕਰੇ। ਅੱਜ ਗੁਰੂ ਦੀ ਇੰਨੀ ਕੁ ਕਿਰਪਾ ਹੈ ਕਿ ਲੋਕਾਂ ਨੂੰ ਮੱਤਾਂ ਦਿੰਦੀ ਆ, ਕਾਲਜ ਵੀ ਜਾਂਦੀ ਆ, ਉਹਨਾਂ ਨੂੰ ਵੀ ਮੱਤਾਂ ਦਿੰਦੀ ਆ। ਹੁਣ ਮੈਨੂੰ ਕੋਈ ਡਰ ਨਹੀਂ ਬੇਟੇ ਦਾ ਵੀ, ਬੇਟੀ ਦਾ, ਪਰਮਾਤਮਾ ਦੀ ਬੜੀ ਕਿਰਪਾ। ਕੋਈ ਜਿਹੜੀ ਸੇਵਾ 'ਚ ਇਹਨਾਂ ਨੂੰ ਉਹਨੇ ਲਾਇਆ, ਬੇਜ਼ਬਾਨੇ ਦੀ ਸੇਵਾ ਕਰਨੀ ਕੋਈ ਮਾੜੀ ਮੋਟੀ ਗੱਲ ਨਹੀਂ, ਕਿਉਂਕਿ ਉਹਨਾਂ ਦਾ ਸੱਠਾਂ ਸੱਤਰਾਂ ਦਾ ਗੰਦ ਚੱਕਣਾ। ਸਵੇਰੇ ਤੁਸੀਂ ਦੇਖੋ, ਕੋਈ ਮੈਂ ਕਹਿੰਦੀ ਪ੍ਰਧਾਨ ਮੰਤਰੀ ਦਾ ਨਹੀਂ ਚੱਕੂਗਾ, ਕਿਉਂਕਿ ਸਾਰੀ ਸੇਵਾ ਰਾਸ਼ਨ ਪਾਣੀ ਦੇ ਦੂ, ਪਰ ਕਹਿਣਾ ਗੰਦ ਨਹੀਂ ਚੱਕਣਾ। ਉਹ ਸੱਠਾਂ ਸੱਤਰਾਂ ਦਾ ਸਵੇਰੇ ਪਰਮਾਤਮਾ ਦੀ ਕਿਰਪਾ ਆ। ਮੈਂ ਨਹੀਂ ਸੀ ਇੱਕ ਕੁੱਤੇ ਦੀ ਨਹੀਂ ਸੀ ਸੇਵਾ ਕਰ ਸਕਦੀ, ਹੁਣ ਕਰ ਮਹਾਰਾਜ ਨੇ ਲਾਇਆ। ਉਹਨਾਂ ਦੀਆਂ ਲੱਤਾਂ ਵੀ ਟੁੱਟੀਆਂ, ਉਹਨਾਂ ਦੇ ਕੰਬਲ ਵੀ ਵਿਛਾਣੇ, ਸ਼ਾਮ ਨੂੰ ਵੀ ਧੂਣੇ ਵੀ ਲਾਣੇ। ਬਸ ਇਹ ਕਿਰਪਾ ਕਰਕੇ ਤੁਸੀਂ, ਜੇ ਤੁਹਾਡੇ ਦਰ 'ਚ ਇੱਕ ਕੁੱਤਾ ਰਹਿੰਦਾ, ਇੱਕ ਤਾਂ ਉਹਨੂੰ ਅਵਾਰਾ ਦਾ ਨਾਂ ਨਾ ਦੇਵੋ, ਮੈਨੂੰ ਗੁੱਸਾ ਆਉਂਦਾ, ਕਿਉਂਕਿ ਅਵਾਰਾ ਨਹੀਂ ਆ ਉਹ, ਉਹ ਬੇਜ਼ਬਾਨੇ ਪਰਮਾਤਮਾ ਨੇ ਭੇਜੇ ਆ। ਜੇ ਉਹਨਾਂ ਨੂੰ ਜੀਭ ਤੋਂ ਬੋਲਣ ਨੂੰ ਨਹੀਂ ਦਿੱਤਾ, ਸਮਝਦੇ ਸਾਰਾ। ਪੰਜ ਸਾਡੇ ਨਾਲ ਸੌਂਦੇ ਆ ਕੰਬਲਾਂ ਦੇ ਵਿੱਚ, ਤੇ ਸਾਨੂੰ ਦੱਸਦੇ ਆ ਵੀ ਸਾਡੇ 'ਤੇ ਕੰਬਲ ਦੇਵੋ। ਵਿੱਚ ਉਹਨਾਂ ਨੇ ਸਿਰ ਕਰੀ ਜਾਣਾ ਕਿ ਰਜਾਈਆਂ ਸਾਡੇ 'ਤੇ ਦੇਵੋ। ਪੰਜ ਇਸ ਵੇਲੇ ਉਹ ਬਿਸਤਰੇ 'ਚ ਪਏ ਆ, ਉਹਨੇ ਦਿਲ ਕਰਦਾ ਤਾਂ ਉਹ ਕੋਠੇ 'ਤੇ ਚੜ੍ਹਨਾ, ਨਹੀਂ ਤਾਂ ਸਾਡੇ ਨਾਲ ਹੀ ਸੌਣਾ। ਅਸੀਂ ਛੱਤ 'ਤੇ ਰਹਿੰਦੇ ਹਾਂ। ਇਸ ਕਰਕੇ ਬੇਨਤੀ ਹੈ ਵੀ ਜਾਨਵਰਾਂ ਦੀ ਸੇਵਾ ਜ਼ਰੂਰੀ ਹੈ। ਪਸ਼ੂ ਤੇ ਜਾਨਵਰ, ਕੁੱਤੇ, ਜਿਹਨਾਂ ਨੂੰ ਅਸੀਂ ਆਪਣੇ ਬੱਚੇ ਸਮਝਦੇ ਹਾਂ, ਉਹਨਾਂ ਨੂੰ ਧੀਆਂ ਪੁੱਤ ਸਮਝਦੇ ਹਾਂ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੁੰਦਰ ਸਿੰਘ ਬਿੰਦਾ ਜੀ, ਇਹਨਾਂ ਨੂੰ ਸ਼ੌਕ ਆ, ਇਹਦੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ। ਮੇਰਾ ਖਿਆਲ 50 ਤੋਂ 100 ਦੇ ਵਿਚਕਾਰ ਵਿਚਕਾਰ ਇਹਨਾਂ ਨੇ ਕੁੱਤੇ ਰੱਖੇ ਹੋਏ ਆ। ਜਿੱਦਾਂ ਇਹ ਆਪ ਦੱਸਦੇ ਆ ਕਿ ਇਹ ਕੁੱਤਿਆਂ ਦਾ ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰਦੇ ਆ। ਜੇ ਕੋਈ ਅੰਗਹੀਣ ਆ, ਉਹਦੇ ਵਾਸਤੇ ਵੀ ਪ੍ਰਬੰਧ ਕਰਦੇ ਆ। ਜੇ ਕੋਈ ਜ਼ਖਮ ਹੋਇਆ, ਉਹਦਾ ਵੀ। ਜਿੱਦਾਂ ਇਹ ਕਹਿੰਦੇ ਆ ਵੀ ਇੱਕ ਕੁੱਤੇ ਦਾ ਮਲ ਮੂਤਰ ਚੱਕਣਾ ਬੜਾ ਔਖਾ ਹੁੰਦਾ, ਇਹ ਤਾਂ 60, 70, 70 ਕੁੱਤਿਆਂ ਦਾ ਇਹਨਾਂ ਦਾ ਬੱਚਾ ਜਿਹੜਾ ਬੇਟਾ ਆ, ਉਹ ਮੈਂ ਦੇਖਿਆ ਬਹੁਤ ਜ਼ਿਆਦਾ ਕੇਅਰ ਕਰਦਾ। ਇਸ ਚੀਜ਼ ਨੂੰ ਜਿੰਨਾ ਐਪਰੀਸ਼ੀਏਟ ਕਰੋ ਉਨਾ ਘੱਟ ਹੈ। ਸਾਨੂੰ ਇਹਨਾਂ ਤੇ ਮਾਣ ਹੈ।
ਇਹ ਆ ਸਰਕਾਰੀ ਐਲੀਮੈਂਟਰੀ ਸਕੂਲ ਮੋਇਲਾ ਵਾਹਦ ਪੁਰ, ਬਲੋਕ ਗੜ੍ਹਸ਼ੰਕਰ 1, ਜ਼ਿਲ੍ਹਾ ਹੁਸ਼ਿਆਰਪੁਰ। ਮੈਂ ਅਵਤਾਰ ਸਿੰਘ, ਬਤੌਰ ਹੈੱਡ ਟੀਚਰ ਇੱਥੇ ਸੰਨ 2016 ਤੋਂ ਬਤੌਰ ਹੈੱਡ ਟੀਚਰ ਇੱਥੇ ਕੰਮ ਕਰ ਰਿਹਾ ਹਾਂ। ਅੱਜ ਆਦਰਸ਼ ਵੈਲਫੇਅਰ ਸੁਸਾਇਟੀ ਵੱਲੋਂ, ਗੜ੍ਹਸ਼ੰਕਰ ਵੱਲੋਂ ਧੀਆਂ ਦੀ ਲੋਹੜੀ ਜਿਹੜੀ ਆ ਸਕੂਲ ਦੇ ਵਿੱਚ ਪਾਈ ਗਈ ਤੇ ਧੀਆਂ, ਜਿਨ੍ਹਾਂ ਦੇ ਧੀਆਂ ਹੋਈਆਂ ਸਨ, ਉਹਨਾਂ ਨੂੰ ਇਹਨਾਂ ਨੇ ਸਨਮਾਨਿਤ ਕੀਤਾ ਗਿਆ। ਪਿੰਡ ਦੀ ਪੰਚਾਇਤ ਆਈ, ਬਾਹਰੋਂ ਸੁਸਾਇਟੀ ਦੇ ਮੈਂਬਰ ਆਏ। ਅਸੀਂ ਇਹਨਾਂ ਦੇ ਤਹਿ ਦਿਲੋਂ, ਅਦਾਰਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹੈ।
ਸਾਹਿਬ ਉਹਨਾਂ ਦਾ ਬਹੁਤ ਬਹੁਤ ਯੋਗਦਾਨ ਇਹਨਾਂ ਦਾ ਵੀ ਸਾਡੀ ਸੰਸਥਾ ਨੂੰ ਚਲਾਉਣ ਲਈ। ਜ਼ਿਲ੍ਹਾ ਨਵਾਂਸ਼ਹਿਰ ਤੋਂ ਸਾਡੇ ਅਰੋੜਾ ਸਾਹਿਬ ਤੇ ਬਾਜਵਾ ਸਾਹਿਬ ਇਕੱਠੇ ਹੋ ਕੇ ਸੰਸਥਾ ਨੂੰ ਅੱਗੇ ਵਧਾ ਰਹੇ ਆ। ਪਰਦੇਸੀ ਸਾਹਿਬ ਖਬਰਾਂ ਦੇ ਵਿੱਚ ਸਾਡੀ ਸੰਸਥਾ ਨੂੰ ਚਾਰ ਚੰਦ ਲਗਾ ਰਹੇ ਆ। ਬਹੁਤ ਬਹੁਤ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।